ਸਾਡਾ ਪਾਲਣ ਪੋਸ਼ਣ ਸਾਰਾ ਸਿੱਖ ਫੈਮਿਲੀ 'ਚ ਹੋਇਆ।
ਮਤਲਬ ਗੁਰੂ ਘਰ ਜਾਂਦੇ ਸੀ ਤੁਸੀਂ, ਗੁਰੂ ਘਰ ਜਾਂਦੇ ਸੀ, ਠੀਕ।
ਹਾਂਜੀ, ਮੇਰੀਆਂ ਸਾਰੀਆਂ ਭੈਣਾਂ, ਮੇਰੇ ਬ੍ਰਦਰ, ਮੇਰੇ ਫਾਦਰ ਹੁਣ ਵੀ ਗ੍ਰੰਥੀ, ਉਹਨਾਂ ਦੀ ਡੈਥ ਹੋ ਗਈ ਹੈ। ਗੁਰੂ ਗ੍ਰੰਥ ਸਾਹਿਬ ਪੂਰਾ ਜ਼ਬਾਨੀ ਯਾਦ ਹੈ।
ਫਿਰ
ਚਰਚ ਗਏ, ਫਿਰ ਮੈਂ ਦੋ ਹਜ਼ਾਰ ਛੇ 'ਚ ਬਾਈਬਲ ਕਾਲਜ ਗਈ ਹਾਂ, ਉੱਥੋਂ ਮੈਂ ਸਟੱਡੀ ਲੈ ਕੇ ਆਈ ਹਾਂ। ਉਸ ਤੋਂ ਬਾਅਦ ਮੇਰਾ ਜੀਵਨ ਹੋਰ ਬਦਲ ਗਿਆ, ਮੇਰਾ ਉੱਠਣਾ, ਬੈਠਣਾ, ਬੋਲਣਾ, ਈਵਨ ਕਿ ਮੈਂ ਖੁਦ ਨੀਂਦ ਦੀਆਂ ਗੋਲੀਆਂ ਖਾਂਦੀ ਸੀ ਅੱਠ ਅੱਠ ਨੌ ਨੌ। ਔਰ ਇਹ ਕਹੂੰਗੀ, ਜੇ ਕੋਈ ਵੀ ਮੈਨੂੰ ਪੱਚੀ ਲੱਖ ਦਿੰਦਾ ਤੇ ਮੈਂ ਤਾਂ ਰੱਜ ਕੇ ਗਰੀਬੀ ਦੇਖੀ। ਜੇ ਮੈਨੂੰ ਕੋਈ ਪੱਚੀ ਲੱਖ ਦਿੰਦਾ, ਮੈਂ ਪਹਿਲਾਂ ਆਪਣਾ ਘਰ ਹੀ ਬਣਾਉਂਦੀ, ਮੈਂ ਕਿਰਾਏ ਤੇ ਕਿਉਂ ਧੱਕੇ ਖਾਂਦੀ?
ਚਲੋ। ਪਿਛਲੇ ਦਿਨਾਂ ਤੋਂ ਇੱਕ ਵਿਵਾਦ ਬਣਦਾ ਜਾ ਰਿਹਾ ਕਿ ਈਸਾਈ ਧਰਮ ਦੇ ਵਿੱਚ ਜਿਹੜੇ ਲੋਕਾਂ ਨੂੰ ਧਰਮ ਪਰਿਵਰਤਨ ਕਰਾਇਆ ਜਾਂਦਾ, ਉਹਨਾਂ ਤੋਂ ਉਹਨਾਂ ਨੂੰ ਪੱਚੀ ਪੱਚੀ ਲੱਖ ਰੁਪਏ ਦਿੱਤੇ ਜਾਂ ਹੋਰ ਵੱਡੇ ਦੁੱਧ ਦਿੱਤੇ ਜਾਂਦੇ ਆ ਕਿ ਉਹ ਲਾਲਚ ਵਿੱਚ ਆ ਕੇ ਧਰਮ ਪਰਿਵਰਤਨ ਕਰ। ਸਾਡੇ ਨਾਲ ਨੇ ਅਹ, ਭੈਣ ਜੀ ਨਰਿੰਦਰ ਕੌਰ ਜੀ, ਆਪਾਂ ਇਹਨਾਂ ਕੋਲੋਂ ਜਾਣਾ ਨੇ। ਇਹਨਾਂ ਨੇ ਜਿਹੜੇ ਸਿੱਖ ਕੌਮ ਦੇ ਵਿੱਚ, ਜੱਟ ਕੌਮ ਦੇ ਵਿੱਚ ਸੀਗੇ ਔਰ ਇਹ ਮੁਸਲਿਮ ਧਰਮ ਆਪਣੇ ਸੌਰੀ ਈਸਾਈ ਧਰਮ ਵਿੱਚ ਆਏ ਨੇ, ਕੀ ਵਜ੍ਹਾ ਇਹਨਾਂ ਨੂੰ ਵੀ ਪੱਚੀ ਪੰਜੀ ਕਿੰਨੇ ਪੈਸੇ ਦਿੱਤੇ ਗਏ ਤੁਹਾਨੂੰ ਜਦੋਂ ਤੁਸੀਂ ਧਰਮ ਵਿੱਚ ਆਏ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਮਸੀਹ ਦੀ।
ਹੂੰ
ਔਰ ਮੇਰਾ ਨਾਮ ਸਿਸਟਰ ਨਰਿੰਦਰ ਕੌਰ ਹੈ ਔਰ ਮੇਰੀ ਕੋਈ ਵੀ ਜਾਤ ਪਾਤ ਨਹੀਂ ਬਦਲੀ, ਮੈਂ ਜੋ ਹੈ ਮੈਂ ਉਹ ਮੈਂ ਹੈ ਵਾਂ।
ਜੀ।
ਮੇਰਾ ਨਾਮ ਅੱਜ ਵੀ ਨਰਿੰਦਰ ਕੌਰ ਹੈ।
ਹੂੰ
ਔਰ ਜਦੋਂ ਮੈਂ ਪ੍ਰਭੂ ਯਿਸੂ ਮਸੀਹ ਚ ਆਈ ਸੀ ਉਹ ਦੋ ਹਜ਼ਾਰ ਇੱਕ ਚ, ਮੇਰੇ ਹਸਬੰਡ ਅਪੋਲੋ ਟਾਇਰ ਫੈਕਟਰੀ ਚ ਬੜੇ ਵੱਡੇ ਆਫੀਸਰ ਸੀ ਤੇ ਉਹਨਾਂ ਨੂੰ ਅਟੈਕ ਆ ਗਿਆ ਜਲੰਧਰ ਇੱਥੇ ਹੀ।
ਹੂੰ ਕਿਹੜੀ ਕਾਸਟ? ਹੂੰ ਹੂੰ ਹੂੰ
ਉਹ ਆਏ ਸੀ ਵੀਜ਼ਾ ਲੈਣ, ਬੱਚੇ ਮੇਰੇ ਉੱਥੇ ਸੀ ਬੜੌਦਾ।
ਹੂੰ
ਤੇ ਮੈਂ ਸਿਰਫ ਹਿੰਦੂਆਂ ਨੂੰ ਜਾਣਦੀ ਸੀ, ਸਿੱਖਾਂ ਨੂੰ ਜਾਣਦੀ ਸੀ, ਜੀਸਸ ਬਾਰੇ ਮੈਨੂੰ ਰੀਅਲੀ ਕੁਝ ਵੀ ਨਹੀਂ ਸੀ ਪਤਾ।
ਹੂੰ ਪਤਾ ਹੂੰ
ਤੇ ਮੈਨੂੰ ਡੀਐਮਸੀ ਚ ਮੇਰੇ ਹਸਬੰਡ ਡੇਢ ਸਾਲ ਰਹੇ ਨੇ।
ਓਕੇ।
ਔਰ ਦੇਖੋ, ਮੈਂ ਉਸ ਟਾਈਮ ਜਲੰਧਰ ਚ ਇੱਕ ਪੰਡਤ ਵੀ ਬੈਠਦਾ, ਮੈਂ ਝੂਠ ਨਹੀਂ ਮਾਰਨਾ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੇਰੇ ਹਸਬੰਡ ਆਈਸੀਯੂ ਵਿੱਚ ਨੇ, ਮਸ਼ੀਨਾਂ ਮਸ਼ੀਨਾਂ ਲੱਗੀਆਂ, ਗਲਾ ਕੱਟਿਆ, ਤੇ ਕਹਿੰਦੇ ਤੁਸੀਂ ਇਹਨਾਂ ਦੇ ਸਿਰ ਦੇ ਥੱਲੇ ਇੱਟ ਰੱਖੋ ਚਾਂਦੀ ਦੀ।
ਹੂੰ
ਮੈਂ ਉਹ ਵੀ ਰੱਖੀ। ਮੈਂ ਗੁਰਦੁਆਰੇ ਵੀ ਗਈ, ਸਭ ਕੁਝ ਕੀਤਾ, ਮਤਲਬ ਕਿ ਜ਼ੀਰੋ ਬੈਲੈਂਸ, ਕੁਝ ਵੀ ਨਹੀਂ ਬਚਿਆ ਮੇਰੇ ਕੋਲ।
ਹੂੰ ਹੂੰ ਹੂੰ
ਉਸ ਤੋਂ ਬਾਅਦ ਮੈਨੂੰ ਕਿਸੇ ਨੇ ਕਿਹਾ ਤੁਸੀਂ ਚਰਚ ਜਾਓ, ਔਰ ਮੈਂ ਦੋ ਹਜ਼ਾਰ ਇੱਕ ਚ ਚਰਚ ਗਈ ਹਾਂ, ਡੀਐਮਸੀ ਦੇ ਵਿੱਚੋਂ ਹੀ ਹੋ ਕੇ ਗਈ, ਮਤਲਬ ਉੱਥੇ ਪਾਸਟਰ ਆਰ ਐਲ ਗੁਪਤਾ ਜੀ।
ਹੂੰ ਪਹਿਲਾਂ ਕਿਹੜੀ ਕਾਸਟ ਦੇ ਵਿੱਚ ਸੀਗੀ? ਪਹਿਲਾਂ ਕਿਹੜੇ ਸਮਾਜ 'ਚ ਸੀਗੇ? ਇਸ ਤੋਂ ਪਹਿਲਾਂ, ਕ੍ਰਿਸਚਨ ਬਣਨ ਤੋਂ ਪਹਿਲਾਂ ਤੁਸੀਂ ਸਿੱਖ ਫੈਮਿਲੀ ਸੀ।
ਮੈਂ ਸਿੱਖ ਫੈਮਿਲੀ ਚ ਸੋ, ਮੇਰੇ ਫਾਦਰ ਆਰਮੀ ਚ ਕੈਪਟਨ ਸੀ, ਗ੍ਰੰਥੀ ਸੀ, ਔਰ ਅਸੀਂ ਸਾਡਾ ਪਾਲਣ ਪੋਸ਼ਣ ਸਾਰਾ ਸਿੱਖ ਫੈਮਿਲੀ ਚ ਹੋਇਆ।
ਹੂੰ ਮਤਲਬ ਗੁਰੂ ਘਰ ਜਾਂਦੇ ਸੀ ਤੁਸੀਂ, ਗੁਰੂ ਘਰ ਜਾਂਦੇ ਸੀ, ਠੀਕ।
ਹਾਂਜੀ, ਮੇਰੀਆਂ ਸਾਰੀਆਂ ਭੈਣਾਂ, ਮੇਰੇ ਬ੍ਰਦਰ, ਮੇਰੇ ਫਾਦਰ ਹੁਣ ਵੀ ਗ੍ਰੰਥੀ, ਉਹਨਾਂ ਦੀ ਡੈਥ ਹੋ ਗਈ ਹੈ। ਗੁਰੂ ਗ੍ਰੰਥ ਸਾਹਿਬ ਪੂਰਾ ਜ਼ਬਾਨੀ ਯਾਦ ਹੈ।
ਫਿਰ ਤੁਹਾਨੂੰ ਇੱਧਰ ਸਮਾਜ ਇਸ ਕ੍ਰਿਸਚਨ ਬਾਰੇ ਕਿਵੇਂ ਦੱਸਿਆ ਕਿ ਮਸਜਿਦ ਚਰਚ ਵਿੱਚ ਜਾਓ ਤੇ ਤੁਹਾਨੂੰ ਕੋਈ ਜਿਹੜਾ ਹੈ ਤੁਹਾਡੇ ਪਤੀ ਠੀਕ ਹੋ ਜਾਏ?
ਮੈਂ ਇਹ ਦੱਸਿਆ ਨਾ ਕਿ ਮੈਂ ਡੀਐਮਸੀ ਚ ਸੀਗੀ, ਮੇਰੇ ਹਸਬੰਡ ਡੇਢ ਸਾਲ ਰਹੇ ਹਸਪੀਟਲ 'ਚ, ਮੇਰਾ ਸਾਰਾ ਪੈਸਾ ਖਤਮ, ਮੇਰੇ ਸਾਰੀਆਂ ਕੋਠੀਆਂ ਵਿਕ ਗਈਆਂ, ਗੋਲਡ ਵਿਕ ਗਿਆ ਤੇ ਮੇਰੇ ਕੋਲ ਕੁਝ ਵੀ ਨਹੀਂ।
ਹੂੰ ਹੂੰ
ਤੇ ਘਰਦਿਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਕਿ ਇਹਨੂੰ ਕੁਝ ਦੇਣਾ ਨਾ ਪੈ ਜਾਏ, ਤੇ ਬੱਚੇ ਵੀ ਰੁਲਦੇ ਫਿਰਦੇ ਸੀ।
ਹੂੰ ਹੂੰ
ਉੱਥੇ ਇੱਕ ਆਂਟੀ ਨੇ ਮੈਨੂੰ ਕਿਹਾ ਕਿ ਤੁਸੀਂ ਚਰਚ ਜਾਓਗੇ? ਤੇ ਮੈਂ ਕਿਹਾ ਮੈਂ ਸਾਰਾ ਕੁਝ ਕਰਕੇ ਦੇਖ ਲਿਆ, ਮੈਨੂੰ ਚਰਚ ਵੀ ਲੈ ਜਾਓ। ਤੇ ਮੈਂ ਆਟੋ 'ਚ ਉਹਨਾਂ ਨਾਲ ਚਰਚ ਗਈ।
ਹੂੰ
ਉੱਥੇ ਫਿਰ ਇੱਕ ਪਾਸਟਰ ਸੀ ਆਰ ਐਲ ਗੁਪਤਾ ਜੀ, ਮੈਂ ਉਹਨਾਂ ਕੋਲ ਗਈ ਹਾਂ।
ਹੂੰ
ਉੱਥੇ ਮੈਂ ਆਉਣਾ ਜਾਣਾ ਸ਼ੁਰੂ ਕੀਤਾ, ਮੈਨੂੰ ਬਹੁਤ ਅੱਛਾ ਲੱਗਾ ਜਿੱਦਾਂ ਉਹ ਮੇਰੇ ਨਾਲ ਗੱਲ ਕਰਦੇ। ਤੇ ਮੈਂ ਕਿਹਾ ਇਹ ਤੇ ਇੱਕ ਨਾਰਮਲ ਜਿਹਾ ਬੰਦਾ ਮੈਨੂੰ ਕਿੱਦਾਂ ਜਾਣਦਾ, ਮੇਰੇ ਬਾਰੇ ਗੱਲਾਂ ਕਰ ਰਿਹਾ। ਉਹ ਕਹਿੰਦੇ ਨਹੀਂ, ਇਹ ਪਾਸਟਰ ਹੈ ਤੇ ਜੀਸਸ ਇਹਨਾਂ ਦੇ ਦੁਆਰਾ ਤੁਹਾਡੇ ਨਾਲ ਗੱਲ ਕਰ ਰਿਹਾ। ਮੈਂ ਮੈਂ ਆਉਣਾ ਜਾਣਾ ਸਾਲ ਉੱਥੇ ਗਈ ਹਾਂ।
ਹੂੰ
ਉਸ ਤੋਂ ਬਾਅਦ ਮੈਂ ਜਲੰਧਰ ਸ਼ਿਫਟ ਹੋਈ ਹਾਂ, ਫਿਰ ਮੇਰਾ ਆਉਣਾ ਜਾਣਾ ਪਰਮੇਸ਼ਰ ਚ ਲੱਗਾ ਰਿਹਾ।
ਹੂੰ
ਇੱਥੇ ਮੇਰੇ ਕੋਲ ਜਲੰਧਰ ਚ ਆਪਣਾ ਘਰ ਨਹੀਂ ਸੀ, ਕਿਰਾਏ ਤੇ, ਖਾਣ ਨੂੰ ਰੋਟੀ ਨਹੀਂ ਸੀ, ਰਿਸ਼ਤੇਦਾਰਾਂ ਨੇ ਛੱਡਤਾ ਸੀ ਕਿ ਇਹਨੂੰ ਦੇਣਾ ਨਾ ਪੈ ਜਾਏ।
ਹੂੰ ਹੂੰ
ਸੈਕੰਡਲੀ ਫਿਰ ਮੈਨੂੰ ਮੇਰੇ ਕੋਲ ਟੈਸਟਮਨੀ ਨਹੀਂ ਦੇਣ ਹੁੰਦੀ ਕਿ ਮੈਂ ਇੰਨੀ ਗਰੀਬ ਹੋ ਗਈ ਸੀ, ਬੱਚੇ ਵੀ ਮੈਂ ਖੁਦ ਸਕੂਲਾਂ 'ਚ ਭੇਜਣਾ, ਕਿਸ ਤਰ੍ਹਾਂ ਪਰਮੇਸ਼ਰ ਨੇ ਮੇਰੀ ਹੈਲਪ ਕੀਤੀ।
ਜੀ।
ਫਿਰ ਮੈਂ ਦੋ ਹਜ਼ਾਰ ਛੇ 'ਚ ਪ੍ਰੋਪਰ ਪਰਮੇਸ਼ਰ ਨੂੰ ਐਨ ਇੱਕਦਮ ਬਪਤਿਸਮਾ ਲੈ ਕੇ ਆਉਣਾ, ਮਤਲਬ ਕਿ ਇੱਕ ਦਿਨ ਵੀ ਮੈਂ ਇਹ ਨਹੀਂ ਕੀਤਾ ਕਿ ਮੈਂ ਚਰਚ ਨਹੀਂ ਜਾਣਾ। ਮੈਨੂੰ ਬਹੁਤ ਅੱਛਾ ਲੱਗਾ।
ਇੱਥੇ ਕਿਹੜੀ ਚਰਚਾ ਆਏ ਤੁਸੀਂ?
ਹਾਂਜੀ, ਇੱਥੇ ਮੈਂ ਹਰ ਚਰਚ 'ਚ ਗਈ ਹਾਂ, ਪਾਸਟਰ ਵਿਜੇ ਕਲਾਮਟ ਜੀ ਕੋਲ ਗਈ ਹਾਂ, ਪਾਸਟਰ ਵਿਜੇ ਬਾਜਵਾ ਕੋਲ ਗਈ ਹਾਂ, ਮੈਂ ਸਾਰੀਆਂ ਚਰਚਾਂ 'ਚ ਗਈ ਹਾਂ।
ਇੱਥੇ ਕਿਹੜੀ ਚਰਚਾ ਵਿੱਚ ਆਏ ਸੀ ਪਹਿਲਾਂ? ਅੱਛਾ। ਓਕੇ।
ਹਾਂ, ਮੈਨੂੰ ਬਹੁਤ ਫਿਰ ਬਲੈਸਿੰਗ।
ਤੇ ਬੈਪਟਿਜ਼ਮ ਕਿੱਥੋਂ ਲਿਆ?
ਮੈਂ ਆਰ ਐਲ ਗੁਪਤਾ ਜੀ ਲੁਧਿਆਣੇ ਤੋਂ।
ਹਾਂਜੀ, ਠੀਕ।
ਹਾਂਜੀ, ਉਸ ਤੋਂ ਬਾਅਦ ਫਿਰ ਮੈਂ ਜਲੰਧਰ ਸ਼ਿਫਟ ਹੋ ਗਈ। ਫਿਰ ਅਸੀਂ ਆਪਣਾ ਥੋੜਾ ਬਿਜ਼ਨਸ ਕੀਤਾ। ਫਿਰ ਅਸੀਂ ਸਾਰੀਆਂ ਭੈਣਾਂ ਸਟੈਪ ਬਾਈ ਸਟੈਪ ਚਰਚ ਜਾਣਾ ਸ਼ੁਰੂ ਹੋਈਆਂ। ਉਹ ਵੀ ਬਹੁਤ ਗਰੀਬ ਸੀ, ਕਿਉਂਕਿ ਆਰਮੀ 'ਚ ਸੀ ਫਾਦਰ, ਅੱਠ ਭੈਣ ਭਰਾ ਸੀ। ਮਤਲਬ ਜੀਸਸ ਦੇ ਬਾਰੇ ਕਿਸੇ ਨੂੰ ਨਹੀਂ ਸੀ ਪਤਾ, ਸਾਰੇ ਮਤਲਬ ਕਿ ਠੀਕ ਠੀਕ ਸੀਗੇ। ਫਿਰ ਸਭ ਨੇ ਜੀਸਸ ਨੂੰ ਅੰਗੀਕਾਰ ਕੀਤਾ, ਸਾਰੀਆਂ ਭੈਣਾਂ ਚਰਚ ਗਈਆਂ। ਔਰ ਜਦੋਂ ਮੈਂ ਵੀ ਚਰਚ ਗਈ, ਫਿਰ ਮੈਂ ਦੋ ਹਜ਼ਾਰ ਛੇ ਚ ਬਾਈਬਲ ਕਾਲਜ ਗਈ ਹਾਂ, ਉੱਥੋਂ ਮੈਂ ਸਟੱਡੀ ਲੈ ਕੇ ਆਈ ਹਾਂ। ਉਸ ਤੋਂ ਬਾਅਦ ਮੇਰਾ ਜੀਵਨ ਹੋਰ ਬਦਲ ਗਿਆ, ਮੇਰਾ ਉੱਠਣਾ, ਬੈਠਣਾ, ਬੋਲਣਾ, ਈਵਨ ਕਿ ਮੈਂ ਖੁਦ ਨੀਂਦ ਦੀਆਂ ਗੋਲੀਆਂ ਖਾਂਦੀ ਸੀ ਅੱਠ ਅੱਠ ਨੌ ਨੌ। ਔਰ ਡਾਕਟਰ ਨੇ ਕਿਹਾ ਸੀ ਕਿ ਸਟ੍ਰੈਸ ਵਿੱਚ ਇਹਦੇ ਹਸਬੈਂਡ ਕੋਮਾ 'ਚ ਚਲੇ ਗਏ ਨੇ ਤੇ ਇਹਨੂੰ ਨੀਂਦ ਦੀ ਦਵਾਈ ਦੇਣੀ ਹੀ ਪੈਣੀ ਹੈ। ਮੈਨੂੰ ਇੱਕ ਗੋਲੀ, ਦੋ ਗੋਲੀ, ਤਿੰਨ, ਮੈਨੂੰ ਅੱਠ ਅੱਠ ਨੌ ਨੌ ਗੋਲੀਆਂ ਖਾਣੀਆਂ ਪੈਂਦੀਆਂ ਸੀ। ਉਸ ਤੋਂ ਬਾਅਦ ਮੈਂ ਜਦੋਂ ਇਹ ਨਸ਼ਾ ਲੱਗ ਗਿਆ, ਪਾਪ 'ਚ ਸੀਗੀ, ਕੱਪੜੇ ਜਿਹੜੇ ਪੈਂਟਾਂ ਪਾਣੀਆਂ, ਬਹੁਤ ਜ਼ਿਆਦਾ ਫੈਸ਼ਨ ਕਰਨਾ, ਮਤਲਬ ਕਿ ਡੀਸੈਂਟ ਜਿਸ ਤਰ੍ਹਾਂ ਹਾਊਸ ਵਾਈਫ ਮੈਂ ਘਰ ਨਹੀਂ ਬੈਠਣਾ, ਅਹ ਕੁੜੀਆਂ 'ਚ ਜਾਣਾ, ਘੁੰਮਦੀ ਫਿਰਦੀ ਰਹਿਣਾ, ਘਰ ਦਾ ਹਾਊਸ ਵਾਈਫ ਵਾਲਾ ਕੰਮ ਨਹੀਂ ਕਰਨਾ।
ਹੂੰ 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 ਹੂੰ
ਜੀਸਸ ਨੇ, ਮੈਂ ਜਦੋਂ ਉਹ ਚਰਚ ਗਈ ਹਾਂ ਤੇ ਮੇਰਾ ਟੋਟਲ ਜੀਵਨ ਬਦਲ ਗਿਆ, ਮੇਰਾ ਉੱਠਣਾ, ਬੈਠਣਾ, ਚੱਲਣਾ, ਫਿਰਨਾ, ਬੋਲਣਾ।
ਹੂੰ ਚੇਂਜ ਕਰ।
ਔਰ ਜੋ ਮੇਰੀ ਪਹਿਲੀ ਲਾਈਫ ਸੀ, ਮੈਂ ਮਤਲਬ ਕਿ ਟੈਸਟਮਨੀ ਦੇ ਰਹੀ ਹਾਂ ਪਰ ਮੇਰੇ ਤੋਂ ਦੇਰ ਨਹੀਂ ਹੋ ਰਹੀ, ਮੇਰਾ ਰੋਣਾ ਆਉਂਦਾ ਕਿ ਖੁਦਾ ਨੇ ਕਿਸ ਤਰ੍ਹਾਂ ਮੈਨੂੰ ਚੇਂਜ ਕੀਤਾ ਹੈ।
ਤੁਹਾਡੇ ਹਸਬੰਡ ਕਿਵੇਂ ਹੁਣ?
ਔਰ ਮੈਂ ਅੱਜ ਬਾਈਬਲ 'ਚ ਲਿਖਿਆ, ਮੈਂ ਕੁਮਿਹਾਰ ਹਾਂ, ਤੁਸੀਂ ਮਿੱਟੀ ਦੇ ਭਾਂਡੇ ਹੋ, ਮੈਂ ਤੋੜ ਕੇ ਜਿਸ ਤਰ੍ਹਾਂ ਦਾ ਚਾਹਨਾ ਤੁਹਾਨੂੰ ਉਸ ਤਰ੍ਹਾਂ ਦਾ ਬਣਾਵਾਂਗਾ।
ਹੂੰ
ਤੇ ਪ੍ਰਭੂ ਯਿਸੂ ਮਸੀਹ ਨੇ ਮੈਨੂੰ ਜਿਸ ਤਰ੍ਹਾਂ ਦੀ ਚਾਹੀਦੀ ਸੀ, ਮੈਨੂੰ ਉੱਦਾਂ ਦੀ ਬੇਟੀ ਬਣਾ ਕੇ ਖੜਾ ਕੀਤਾ। ਅੱਜ ਮੇਰੀ ਪਿੰਡਾਂ 'ਚ ਸੇਵਾ ਹੈ। ਮੈਂ ਹਾਂ ਮੇਰੀ ਮੁਕੇਰੀਆਂ, ਹਾਂ, ਮੈਂ ਪਾਸਟਰ ਹਾਂ।
ਹੂੰ, ਅੱਛਾ, ਤੁਸੀਂ ਕੋਈ ਪਾਸਟਰ ਬਣ ਗਏ? ਪਾਸਟਰ ਇਸ ਵੇਲੇ? ਓਕੇ।
ਦੋ ਹਜ਼ਾਰ ਸੱਤ 'ਚ ਮੈਂ ਸੇਵਾ ਸ਼ੁਰੂ ਕੀਤੀ ਔਰ ਮੈਂ ਇੰਨੀ ਗਰੀਬ ਸੀ ਕਿ ਖੁਦਾ ਨੇ ਮੈਨੂੰ ਹੁਣ ਆਪਣਾ ਘਰ ਦਿੱਤਾ ਹੈ, ਵੀਹ ਮਰਲੇ ਜ਼ਮੀਨ ਦਿੱਤੀ ਹੈ।
ਹੂੰ ਹੂੰ ਹੂੰ
ਹੁਣ ਮੇਰੇ ਕੋਲ ਤਿੰਨ ਤਿੰਨ ਗੱਡੀਆਂ ਨੇ।
ਅੱਛਾ।
ਬੇਟੇ ਨੇ ਬੁਲਟ ਕਢਾਈ ਕਿੱਥੋਂ ਹੈ? ਕੋਈ ਸਾਨੂੰ ਕਿਸੇ ਨੇ ਕੋਈ ਪੈਸਾ ਨਹੀਂ ਦਿੱਤਾ। ਮੈਂ ਰੱਜ ਕੇ ਗਰੀਬੀ ਵੇਖੀ ਹੈ ਔਰ ਰੱਜ ਕੇ ਪਰਮੇਸ਼ਰ ਸਵਰਗ ਦੀਆਂ ਖਿੜਕੀਆਂ ਖੋਲ ਕੇ ਮੈਨੂੰ ਬਰਕਤਾਂ ਦੇ ਰਿਹਾ, ਕਿਉਂਕਿ ਜਿਸ ਤਰ੍ਹਾਂ ਇੱਕ ਬਾਡੀ ਵਿੱਚ ਮਾਂ-ਬਾਪ ਚਾਹੁੰਦੇ ਕਿ ਸਾਡੇ ਬੱਚੇ ਅੱਛੇ ਅੱਛੇ ਹੋਣ, ਚਾਹੁੰਦੇ ਨਾ ਸਾਰੇ ਕਿ ਆਗਿਆਕਾਰੀ ਬੱਚੇ ਰਹਿਣ, ਇਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ ਕਹਿੰਦਾ, ਜਦੋਂ ਮੇਰੇ ਕੋਲ ਆਉਂਦੇ ਹੋ ਤੇ ਮੇਰੇ ਆਗਿਆਕਾਰੀ ਬੱਚੇ ਬਣ ਕੇ ਜੀਓ।
ਹੂੰ
ਜਦੋਂ ਤੁਹਾਡੇ ਬੱਚੇ ਨੇ, ਸਮਝੋ ਤੁਸੀਂ ਬਾਡੀ 'ਚ ਹੋ, ਤੁਸੀਂ ਉਮੀਦ ਕਰਦੇ ਹੋ ਨਾ ਕਿ ਮੇਰਾ ਬੇਟਾ ਬੇਟੀ ਸਾਰੇ ਅੱਛੇ ਰਹਿਣ, ਆਗਿਆਕਾਰੀ ਬਣਨ, ਫਿਰ ਤੁਸੀਂ ਖੁਸ਼ੀ ਨਾਲ ਗੱਡੀ ਦੀ ਚਾਬੀ ਵੀ ਦਿੰਦੇ ਹੋ, ਪਲਾਟ ਵੀ ਦਿੰਦੇ ਹੋ, ਬੈਂਕ ਬੈਲੈਂਸ ਵੀ ਦਿੰਦੇ ਹੋ।
ਹੂੰ
ਇਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ, ਸਾਨੂੰ ਸਮਝ ਲੱਗ ਗਈ, ਉਹ ਮਾਰਿਆ ਗਿਆ, ਗਾੜਿਆ ਗਿਆ, ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠਿਆ ਸਾਡੀ ਖਾਤਰ।
ਅੱਛਾ ਸਿਸਟਰ, ਜਿਹੜੇ ਹੁਣ ਸਵਾਲ ਖੜੇ ਕਰਦੇ ਨੇ ਕਿ ਪੈਸੇ ਬਦਲ ਲੈ ਕੇ ਧਰਮ ਬਦਲਿਆ ਜਾਂਦਾ ਜਾਂ ਫਿਰ ਉਹਨਾਂ ਤੇ ਉਹਨਾਂ ਨੂੰ ਕੀ ਸਵਾਲ ਜਵਾਬ ਕੀ ਹੈ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈ, ਮੈਂ ਇਹੀ ਕਹੂੰਗੀ, ਜੇ ਕੋਈ ਵੀ ਮੈਨੂੰ ਪੱਚੀ ਲੱਖ ਦਿੰਦਾ ਤੇ ਮੈਂ ਤਾਂ ਰੱਜ ਕੇ ਗਰੀਬੀ ਦੇਖੀ। ਜੇ ਮੈਨੂੰ ਕੋਈ ਪੱਚੀ ਲੱਖ ਦਿੰਦਾ, ਮੈਂ ਪਹਿਲਾਂ ਆਪਣਾ ਘਰ ਹੀ ਬਣਾਉਂਦੀ, ਮੈਂ ਕਿਰਾਏ ਤੇ ਕਿਉਂ ਧੱਕੇ ਖਾਂਦੀ?
ਤੇ ਕਈ ਜਿਹੜੇ ਪਖੰਡਵਾਦ ਦੇ ਸਵਾਲ ਚੱਕਦੇ ਨੇ ਵੀ ਪਖੰਡਵਾਦ ਹੁੰਦਾ ਡੇਰਿਆਂ 'ਚ, ਡੇਰੇਬਾਜ਼ ਕਹਿੰਦੇ ਨੇ ਉਹਨਾਂ।
ਮੈਂ ਕਹਿੰਦੀ ਹਾਂ ਕਿ ਜਿਹੜੇ ਬੋਲਦੇ ਨੇ ਨਾ, ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਮੇਰੀ ਹੰਬਲੀ ਰਿਕੁਐਸਟ ਹੈ, ਥੋੜਾ ਟਾਈਮ ਚਰਚ ਚ ਆਣ, ਚਾਹੇ ਵੈਸੇ ਹੀ ਆਣ, ਅੰਦਰ ਘੁੰਮਣ ਫਿਰਨ, ਔਰ ਆਣ ਔਰ ਸੁਣਨ।
ਹੂੰ ਹੂੰ
ਔਰ ਜਦੋਂ ਵਚਨ ਨੂੰ ਸੁਣਨਗੇ, ਮੈਂ ਕਹਿੰਦੀ ਜੋ ਵਿਸ਼ਵਾਸ ਨਾਲ ਆਣਗੇ ਤਾਂ ਵਚਨ ਸੁਣਦੇ ਸੁਣਦੇ ਹੀ ਉਹ ਚੰਗੇ ਹੋ ਜਾਣਗੇ।
ਠੀਕ, thank you.
ਪੱਕਾ ਪ੍ਰੋਮਿਸ ਹੈ। ਔਰ ਮੈਨੂੰ ਤੇ ਮੈਂ ਕਹਿੰਦੀ ਜੇ ਮੈਨੂੰ ਕੋਈ ਪੱਚੀ ਲੱਖ ਦਿੰਦਾ ਨਾ, ਤੇ ਮੈਂ ਅੱਜ ਉਸੇ ਟਾਈਮ ਧੱਕੇ ਨਹੀਂ ਖਾਣੇ। ਮੈਂ ਖੁਦ ਕਹਿੰਦੀ ਮੈਂ ਬਹੁਤ ਕਿਰਾਏ ਤੇ ਘਰ ਚੇਂਜ ਕੀਤੇ ਨੇ।
ਹੂੰ
ਹੁਣ ਮੇਰੀ ਜ਼ਿੰਦਗੀ ਸੈੱਟ ਹੋਈ ਹੈ।
ਠੀਕ ਠੀਕ।
ਮੇਰੀਆਂ ਸਾਰੀਆਂ ਭੈਣਾਂ ਚਰਚ ਜਾ ਰਹੀਆਂ, ਉਹ ਵੀ ਬਹੁਤ ਪੂਅਰ ਸੀ, ਸਾਰੀਆਂ ਬਾਹਰ ਜਾ ਰਹੀਆਂ ਨੇ, ਬੱਚੇ ਬਾਹਰ ਨੇ, ਰੈੱਡ ਪਾਸਪੋਰਟ ਨੇ।
ਹੂੰ ਹੂੰ
ਜੇ ਸਾਨੂੰ ਉਸ ਟਾਈਮ ਕਿਸੇ ਨੇ ਪੱਚੀ ਲੱਖ ਦਿੱਤਾ ਹੁੰਦਾ ਤੇ ਆ ਸਾਨੂੰ ਇੰਨੀ ਦੇਰ ਹੀ ਨਹੀਂ ਸੀ ਲੱਗਣੀ ਅਮੀਰੀ ਚ ਆਉਂਦਿਆਂ ਨੂੰ।
ਹੂੰ ਹੂੰ ਹੂੰ
ਅਸੀਂ ਤੇ ਯਿਸੂ ਮਸੀਹ ਦੇ ਪਿੱਛੇ ਚੱਲੇ ਆ।
ਹੂੰ, ਉਹਨਾਂ ਨੇ
ਉਹਨੇ ਸਾਨੂੰ ਪੈਸਾ ਵੀ ਦਿੱਤਾ, ਸੋਨਾ ਵੀ ਦਿੱਤਾ, ਗੱਡੀਆਂ ਵੀ ਦਿੱਤੀਆਂ, ਹਰ ਚੀਜ਼ ਦਿੱਤੀ ਹੈ। ਮੈਨੂੰ ਨਹੀਂ ਸਮਝ ਲੱਗਦੀ ਕਿ ਅੱਛਾ, ਮੈਂ ਹੁਣ ਪਿੰਡਾਂ 'ਚ ਜਾਂਦੀ ਪ੍ਰਚਾਰ ਤੇ, ਠੀਕ ਹੈ, ਲੋਕ ਕਹਿੰਦੇ ਨੇ ਕਿ ਅਸੀਂ ਧਰਮ ਬਦਲਿਆ। ਮਾਫੀ ਚਾਹੁੰਦੇ, ਕੋਈ ਵੀ ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਹੁਣ ਬੋਲਣ ਲੱਗੀ। ਮੈਂ ਆਪਣੇ ਸਹੁਰਿਆਂ ਦੇ ਪਿੰਡ ਜਾਂਦੀ ਆ, ਉੱਥੇ ਸਿੱਖ ਲੋਕ ਜਿਨ੍ਹਾਂ ਨੇ ਗਾਤਰੇ ਪਾਏ ਨੇ, ਮੈਂ ਅੱਖੀਂ ਵੇਖਿਆ, ਮੇਰੇ ਨਾਲ ਚੱਲਣ, ਜਿਹੜੀਆਂ ਗਲਾਸਾਂ ਦੇ ਵਿੱਚ ਸਰੋਂ ਦਾ ਤੇਲ ਪਾ ਕੇ ਪੀਰਾਂ ਦੇ ਮੱਥਾ ਟੇਕਣ ਜਾਂਦੀਆਂ, ਕੀ ਉਹਨਾਂ ਦੇ ਧਰਮ ਨਹੀਂ ਬਦਲਦੇ?
ਹੂੰ
ਉਦੋਂ ਉਹਨਾਂ ਨੂੰ ਆਪਣੇ ਗਾਤਰੇ ਯਾਦ ਨਹੀਂ ਆਉਂਦੇ? ਜੇ ਮੈਂ ਅੱਜ ਨਰਿੰਦਰ ਕੌਰ ਖੁਦਾ ਦੇ ਘਰ ਗਈ ਔਰ ਮੇਰਾ ਟੋਟਲ ਜੀਵਨ ਬਦਲਿਆ ਹੈ, ਤੇ ਮੈਨੂੰ ਕਹਿੰਦੇ ਮੈਂ ਧਰਮ ਬਦਲਿਆ ਹੈ ਔਰ ਮੈਨੂੰ ਪੱਚੀ ਲੱਖ ਮਿਲਿਆ ਹੈ, ਮੈਨੂੰ ਤਾਂ ਕਿਸੇ ਨੇ ਇੱਕ ਦੁੱਕੀ ਵੀ ਨਹੀਂ ਦਿੱਤੀ।
ਹੁਣ ਜ਼ਿਆਦਾ ਸਵਾਲ ਪਾਸਟਰ ਅੰਕੁਰ ਨਰੂਲਾ ਜੀ ਦੇ ਖੜੇ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਕਹਿ ਦਿੰਦੇ ਜੀ ਇਹ ਪਖੰਡ ਕਰਦੇ ਆ, ਇਹ ਮੁਰਦਿਆਂ ਨੂੰ ਜਿੰਦੇ ਆ, ਲੰਗੜਿਆਂ ਨੂੰ ਚਲਾਉਂਦੇ ਨੇ, ਹੀਲਿੰਗ ਬੜੀ ਵੱਡੀ ਹੀਲਿੰਗ ਹੁੰਦੀ ਆ।
ਡੈਫੀਨਿਟ।
ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਪਾਸਟਰ, ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕੀ, ਪਾਸਟਰ ਅੰਕੁਰ ਨਰੂਲਾ ਜੀ ਤੇ ਕਰ ਹੀ ਰਹੇ ਨੇ, ਉਹਨਾਂ ਦੀ ਸੇਵਕਾਈ ਤੇ ਬਹੁਤ ਜ਼ਿਆਦਾ ਪੂਰੇ ਵਰਲਡ 'ਚ ਨੇ, ਠੀਕ ਹੈ। ਬਾਈਬਲ 'ਚ ਲਿਖਿਆ ਕਿ ਪੰਜ ਤੋੜੇ ਨੇ, ਕਿਸੇ ਨੂੰ ਇੱਕ ਕਿਸੇ ਨੂੰ ਇੱਕ ਤੋੜਾ ਹੈ ਸੇਵਾ ਕਰਨ ਦਾ, ਕਿਸੇ ਨੂੰ ਦੋ ਤੋੜੇ, ਕਿਸੇ ਨੂੰ ਤਿੰਨ ਤੋੜੇ, ਕਿਸੇ ਨੂੰ ਚਾਰ, ਕਿਸੇ ਨੂੰ ਪੰਜ।
ਵੱਡੀ ਚਰਚ ਕਰਕੇ ਸਵਾਲ ਉੱਠ ਰਹੇ ਆ।
ਕੋਈ ਮੁਰਦੇ ਜਿੰਦਾ ਕਰ ਰਿਹਾ, ਲੰਗੜੇ ਚਲਾ ਰਿਹਾ। ਹੁਣ ਸਾਡੀ ਮਿਨਿਸਟਰੀ 'ਚ ਸਾਰੇ ਕੰਮ ਹੋ ਰਹੇ ਨੇ, ਪਰ ਅਸੀਂ ਕਹਾਂਗੇ ਸਾਡੀ ਮਿਨਿਸਟਰੀ 'ਚ ਅਜੇ ਸ਼ੁਰੂਆਤ ਕੀਤੀ ਹੈ, ਕਿਉਂਕਿ ਚੇਲਿਆਂ ਨੂੰ ਪ੍ਰਭੂ ਯਿਸੂ ਮਸੀਹ ਨੇ ਅਧਿਕਾਰ ਦਿੱਤਾ ਸੀ, ਜਾਓ ਜਾ ਕੇ ਸੁਸਮਾਚਾਰ ਦਾ ਪ੍ਰਚਾਰ ਕਰੋ, ਪੂਰੇ ਜਗਤ 'ਚ ਮੇਰੇ ਗਵਾਹ ਬਣੋ, ਪ੍ਰਿਥਵੀ ਦੇ ਛੋਰ ਛੋਰ ਤੱਕ ਮੇਰੀ ਗਵਾਹੀ ਦਿਓ। ਜਾ ਕੇ ਚੇਲਿਆਂ ਨੂੰ ਕਿਹਾ ਸੀ ਕਿ ਤੁਸੀਂ ਮੁਰਦੇ ਜਿੰਦਾ ਕਰੋ, ਠੀਕ ਹੈ, ਅੰਨਿਆਂ ਨੂੰ ਅੱਖਾਂ ਦੇਣੀਆਂ, ਬੋਲਿਆਂ ਨੂੰ ਕੰਨ ਦੇਣਾ, ਗੂੰਗਿਆਂ ਨੂੰ ਜ਼ੁਬਾਨ ਦੇਣਾ। ਤੇ ਅੱਜ ਉਹ ਸਭ ਕੁਝ ਹੋ ਰਿਹਾ ਹੈ। ਪਾਸਟਰ ਅੰਕੁਰ ਨਰੂਲਾ ਦੀ ਮਿਨਿਸਟਰੀ ਬਹੁਤ ਵੱਡੀ ਹੈ, ਠੀਕ ਹੈ, ਔਰ ਵੱਡੇ ਵੱਡੇ ਕੰਮ ਹੋ ਰਹੇ ਨੇ। ਇੱਥੇ ਖੋਜੇਵਾਲ ਦੀ ਚਰਚ ਦੇਖੋ ਤੁਸੀਂ, ਠੀਕ ਹੈ ਨਾ, ਸਾਰੀਆਂ ਚਰਚਾਂ 'ਚ ਨੇ। ਇਹ ਨਹੀਂ ਕਿ ਪਾਸਟਰ ਅੰਕੁਰ ਨਰੂਲਾ ਜੀ ਦੇ ਕ- ਮਤਲਬ ਕਿ ਉਹਨਾਂ ਕੋਲ ਹੀ ਜੀਸਸ ਹੈ, ਸਭ ਕੁਝ ਜੀਸਸ ਨੇ, ਠੀਕ ਹੈ।
ਹੂੰ ਸਭ ਕੁਝ
ਜੋ ਤੁਸੀਂ ਅੱਜ ਪ੍ਰਭੂ ਚਾਹੋਗੇ, ਤੁਸੀਂ ਆਪਣਾ ਵਿਸ਼ਵਾਸ ਉਹਨਾਂ ਤੇ ਕਰ ਦੋਗੇ, ਤੁਸੀਂ ਪ੍ਰਾਰਥਨਾ ਕਰੋਗੇ, ਬਚਨ ਪੜੋਗੇ, ਰੋਜ਼ੇ ਰੱਖੋਗੇ, ਤੇ ਜੀਸਸ ਨੇ ਤੁਹਾਨੂੰ ਵੀ ਖੜੇ ਕਰਕੇ ਤੁਹਾਡੇ ਕੋਲ ਵੀ ਇਹੀ ਕੰਮ ਲੈਣਾ ਜੋ ਅੱਜ ਅਸੀਂ ਕਰਦੇ ਪਏ ਹਾਂ।
ਠੀਕ। Thank you, thank
ਮੈਂ ਨਹੀਂ ਕਹਿੰਦੀ ਕਿ ਕੋਈ ਧਰਮ ਬਦਲਿਆ ਮੇਰਾ, ਮੈਂ ਤਾਂ ਅੱਜ ਵੀ ਨਰਿੰਦਰ ਕੌਰ ਆ।
thank
ਸਾਡੀ ਗਲੀ 'ਚ ਸਿੱਖ ਨੇ, ਹਿੰਦੂ ਨੇ, ਸਾਰੇ। ਉਹਨਾਂ ਨੂੰ ਕਦੇ ਵੀ ਲੋੜ ਪੈਂਦੀ ਨਾ ਤੇ ਕਹਿੰਦੇ, ਨੀਰੂ ਆਪਣੇ ਬੱਚੇ ਨੂੰ ਭੇਜਣਾ, ਅਸੀਂ ਅੱਜ ਮਾਰਕੀਟ 'ਚ ਜਾਣਾ, ਆਪਣੀ ਗੱਡੀ ਤੇ ਲੈ ਕੇ ਜਾਓ। ਅਸੀਂ ਤੇ ਕੋਈ ਨਹੀਂ ਲੜਦੇ, ਕੋਈ ਨਹੀਂ ਮੈਨੂੰ ਕਹਿੰਦਾ ਮੇਰਾ ਧਰਮ ਬਦਲਿਆ, ਅਸੀਂ ਸਾਰੇ ਇਕੱਠੀਆਂ ਰਹਿੰਦੀਆਂ ਵਾ। ਹਾਲੇਲੂਇਆ। ਸੋ ਇਹ ਨਾ ਕੁਝ ਇਦਾਂ ਦੇ ਲੋਕ ਨੇ ਸ਼ਰਾਰਤੀ, ਜਿਹੜੇ ਸਾਡੇ ਕ੍ਰਿਸਚਨਾਂ ਲੋਕਾਂ ਨੂੰ ਤੰਗ ਕਰਦੇ ਨੇ। ਮੈਂ ਸਾਰੇ ਨਿਹੰਗਾਂ ਨੂੰ, ਸਾਰੇ ਸਰਦਾਰਾਂ ਨੂੰ, ਸਾਰੇ ਹਿੰਦੂਆਂ ਨੂੰ ਨਹੀਂ ਕਹਿ ਰਹੀ, ਕੁਝ ਲੋਕ ਜੋ ਕ੍ਰਿਸਚੀਅਨਿਟੀ ਦੇ ਪਿੱਛੇ ਪਏ ਹੋਏ ਨੇ, ਠੀਕ ਹੈ। ਤੇ ਕੋਈ ਵੀ ਕਿਸੇ ਨੇ ਧਰਮ ਨਹੀਂ ਬਦਲਿਆ, ਸਾਰੇ ਜੀਸਸ ਦੇ ਵਿੱਚ ਨੇ, ਓਕੇ, ਸਾਰੇ ਪਰਮੇਸ਼ਰ ਦਾ ਕੰਮ ਕਰ ਰਹੇ ਨੇ।
thank you, thank you.
ਅਸੀਂ ਕਰਦੇ ਆ ਤੇ ਕਰਦੇ ਰਹਾਂਗੇ।
ਠੀਕ, thank you, thank you.
ਜੈ ਮਸੀਹ।
अगर आप Vishal Ramdasia channel को पहली बार देख रहे हैं तो अभी तक आपने Vishal Ramdasia channel को सब्सक्राइब नहीं किया तो आप सब्सक्राइब कर सकते हैं, बेल आइकन को दबा सकते हैं कि जो भी हम रोज़ वीडियो अपलोड करें उसका नोटिफिकेशन हम आपके तक पहुंचा सके। God bless you.